ਸ਼੍ਰੋਮਣੀ ਅਕਾਲੀ ਦਲ ਨੇ ਕੱਲ੍ਹ ਆਪਣੇ ਕਈ ਸੀਨੀਅਰ ਆਗੂਆਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੈ। ਇਹਨਾਂ ਆਗੂਆਂ ਦੇ ਵਿੱਚ ਬੀਬੀ ਜਗੀਰ ਕੌਰ ਵੀ ਸ਼ਾਮਿਲ ਹੈ। ਬੀਬੀ ਜਗੀਰ ਕੌਰ ਨੇ ਕਿਹਾ ਹੈ ਕਿ ਉਹ ਅਕਾਲੀ ਹੈ ਤੇ ਅਕਾਲੀ ਹੀ ਰਹੇਗੀ। ਬੀਬੀ ਜਗੀਰ ਕੌਰ ਨੇ ਕਿਹਾ ਕਿ ਉਹਨਾਂ ਨੇ ਪਾਰਟੀ ਦੇ ਵਿਰੁੱਧ ਕੋਈ ਵੀ ਕੰਮ ਨਹੀਂ ਕੀਤਾ ਹੈ। ਬੀਬੀ ਜਗੀਰ ਕੌਰ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਕਈ ਸਵਾਲ ਵੀ ਖੜੇ ਕੀਤੇ ਹਨ।
बाहर का रास्ता दिखा दिया है और इन्हीं में नाम शामिल है Bibi Jagir Kaur का, हमारे साथ हैं इस वक्त। कार्रवाई की है बड़े जो सीनियर लीडर हैं 8, उनको बाहर का रास्ता दिखाया है पार्टी ने। पहले तो आप ये बताइए कि ये बाहर निकाला गया है या फिर आपकी जो प्राथमिक सदस्यता रद्द की गई है, इसको किस तरह से आप देखते हैं?
देखिए, पहले तो ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਬਾਹਰ ਕੱਢਣ ਦਾ ਇਹਨਾਂ ਕੋਲ ਅਧਿਕਾਰ ਹੀ ਕੋਈ ਨਹੀਂ। ਪਾਰਟੀ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਹੈ। ਹਾਂ, ਕੋਈ ਕਾਰਵਾਈ ਗਲਤ ਕਰੇ, ਕੋਈ ਗਤੀਵਿਧੀ ਖਿਲਾਫ ਕਰੇ, ਫਿਰ ਤੁਸੀਂ ਐਕਸ਼ਨ ਲਓ, ਉਹਦਾ ਵੀ ਇੱਕ ਪ੍ਰੋਸੀਜਰ ਹੈ। ਤੁਸੀਂ ਉਹਨੂੰ ਨੋਟਿਸ ਦਿਓਗੇ, ਉਹਨੂੰ ਬੁਲਾਓਗੇ, ਉਹਦੇ ਨਾਲ ਗੱਲਬਾਤ ਕਰੋਗੇ, ਜੇ ਉਹ ਗਲਤ ਹੈ ਤੇ ਕਹਿ ਦਿਓ। ਪਰ ਜੇ ਅਸੀਂ ਗਲਤੀ ਵੀ ਕੋਈ ਨਹੀਂ ਕਰ ਰਹੇ, ਅਸੀਂ ਪਾਰਟੀ ਦੀ ਮਜ਼ਬੂਤੀ ਵਾਸਤੇ ਮੀਟਿੰਗਾਂ ਕਰ ਰਹੇ ਹਾਂ, ਪ੍ਰੋਗਰਾਮ ਕਰ ਰਹੇ ਹਾਂ, ਕੋਈ ਦੱਸੇ ਅਸੀਂ ਜਾ ਕੇ ਉੱਥੇ ਪਾਰਟੀ ਦੇ ਖਿਲਾਫ ਗੱਲ ਕੀਤੀ? ਜੇ ਇਹ ਅੰਦਰ ਇਹ ਕਹਿੰਦੇ ਆ, ਅੰਦਰ ਇਹਨਾਂ ਦੀਆਂ ਪਾਲਿਸੀਜ਼ ਹੀ ਗਲਤ ਨੇ, ਇਹ ਡਿਕਟੇਟਰ ਬਣ ਕੇ ਕੰਮ ਕਰਨਾ ਚਾਹੁੰਦੇ, ਅਸੀਂ ਨਹੀਂ ਚਾਹੁੰਦੇ। ਹੁਣ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਕੀ ਗਲਤੀ ਸੀ ਜੀ? ਪਾਰਟੀ ਚੋਂ ਬਾਹਰ ਕੱਢ ਦਿੱਤਾ। 2 ਦਿਨ ਚੋਣਾਂ ਦੇ ਵਿੱਚ ਹੋਣ ਤੇ ਇਹ ਐਡਾ ਵੱਡਾ ਲੀਡਰ ਬਾਹਰ ਕੱਢ ਕੇ ਰੱਖ ਦੇਣ, ਕਿੰਨਾ ਨੁਕਸਾਨ ਹੋਇਆ। ਇਹ ਸਾਰੀਆਂ ਚੀਜ਼ਾਂ ਜਿਹੜਾ ਗਲਤੀ ਕਰੇ ਉਹ ਤੇ ਐਕਸ਼ਨ ਹੋਣਾ ਚਾਹੀਦਾ। ਅਸੀਂ ਤੇ ਗਲਤੀ ਕਰਦੇ ਨਹੀਂ ਜੀ, ਸਾਡੇ ਜਦ ਗਲਤੀਆਂ ਦੱਸਣ ਸਾਨੂੰ।
लेकिन जिस आरोप में बाहर निकाला गया है या फिर जिस आरोप में कार्रवाई की गई है, वो आरोप यही है कि पार्टी की जो खिलाफ गतिविधियां हैं उनमें आप शामिल।
ਇਹ ਤੇ ਕਹਿਣਾ ਹੀ ਹੁੰਦਾ ਜੀ, ਉਹ ਕੀ ਕਹਿਣ, ਉਹ ਪਾਰਟੀ ਖਿਲਾਫ ਗਤੀਵਿਧੀਆਂ। ਜੇ ਅਸੀਂ ਮੋਹਨ ਸਿੰਘ ਤੁੜ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਹੈ, ਐਮਪੀ ਰਹੇ ਹੈ, ਐਮਐਲਏ ਰਹੇ ਹੈ, ਮਿਨਿਸਟਰ ਰਹੇ ਹੈ, ਮੈਂਬਰ ਐਸਜੀਪੀਸੀ ਰਹੇ ਹੈ, ਮੋਰਚਿਆਂ 'ਚ ਰਹੇ ਹੈ, ਔਰ ਉਹਨਾਂ ਨੇ ਕੁੱਟਾਂ ਖਾਧੀਆਂ, ਬਰਫਾਂ ਤੇ ਲੰਮੇ ਪਾ ਪਾ ਕੇ ਉਹਨਾਂ ਨੇ ਲੋਕਾਂ ਮਤਲਬ ਤਸ਼ੱਦਦ ਸਹਿਆ। ਕੱਲ੍ਹ ਅਸੀਂ ਮੋਹਨ ਸਿੰਘ ਤੁੜ ਦੀ ਬਰਸੀ ਮਨਾ ਕੇ ਆਏ ਹਾਂ, ਕੀ ਇਹ ਪਾਰਟੀ ਦੇ ਖਿਲਾਫ ਹੈ? ਉੱਥੇ ਅਸੀਂ ਪਾਰਟੀ ਦੀ ਗੱਲ ਕੀਤੀ ਹੈ ਕਿ ਪਾਰਟੀ ਦੇ ਸੇਵਾਦਾਰ ਕਿੱਦਾਂ ਦੇ ਹੋਣੇ ਚਾਹੀਦੇ ਹੈ, ਇਮਾਨਦਾਰ। ਅੱਜ ਵੀ ਇੱਕ ਮਰਲਾ ਕੋਈ ਦੱਸ ਨਹੀਂ ਸਕਦਾ ਕਿ ਉਹਨਾਂ ਲੋਕਾਂ ਨੇ ਕੋਈ ਬਣਾਇਆ ਹੋਵੇ, ਆਪਣੀ ਜ਼ਿੰਦਗੀ 'ਚ ਕਿਰਤੀ ਕੀਤੀ ਹੈ।
रणनीति क्या रहेगी अब आपकी?
ਦੇਖੀਏ, ਅੱਜ ਅਸੀਂ ਮੀਟਿੰਗ ਕਰਨ ਲੱਗੇ ਹਾਂ। ਰਣਨੀਤੀ ਤੇ ਉਹੀ ਹੈ ਸਾਡੀ ਵੀ ਅਸੀਂ ਪਿੰਡ ਪਿੰਡ ਫਿਰ ਉਸੇ ਤਰ੍ਹਾਂ ਜਾਵਾਂਗੇ। ਸਾਡੇ ਪ੍ਰੋਗਰਾਮ ਚੱਲੀ ਜਾਂਦੇ ਆ। ਇਹ ਬੁਖਲਾ ਗਏ ਐਕਚੁਅਲੀ। ਮੈਂ ਦੇਖਿਆ ਜੀ, ਜਿੱਦਾਂ ਉਹਨਾਂ ਨੇ ਬੰਦਾ ਪੈਨਿਕ ਹੋ ਜਾਂਦਾ, ਇਹ ਪੈਨਿਕ ਹੋ ਗਏ। ਸਾਡੀ ਕੰਮ ਦੇਖ ਕੇ ਨਾ ਜੀ, ਇਹ ਪੈਨਿਕ ਹੋ ਗਏ।
तो क्या अभी आप अकाली दल का हिस्सा मानते हैं अपने आप?
ਮੈਂ ਹੈ ਹੀ ਅਕਾਲੀ ਦਲ ਹੈ। ਹਰ ਸਿੱਖ ਅਕਾਲੀ ਹੈ ਜੀ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਜੀ, ਹਰ ਸਿੱਖ ਅਕਾਲੀ ਹੈ ਕਿਉਂਕਿ ਅਕਾਲ ਪੁਰਖ ਨੂੰ ਸਮਰਪਿਤ ਹੈ।
ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹੈ। ਉਹਦੀ ਸੋਚ ਅਕਾਲੀ ਹੋਣੀ ਚਾਹੀਦੀ ਹੈ। ਸੋਚ ਹੈ, ਇਹ ਵਿਚਾਰਧਾਰਾ ਇੱਕ ਸਿਧਾਂਤ ਹੈ, ਇੱਕ ਮਰਿਆਦਾ ਹੈ। ਇਹ ਕਿੱਦਾਂ ਸਾਨੂੰ ਕਹਿਣਗੇ ਅਕਾਲੀ ਦਲ ਚੋਂ ਬਾਹਰ ਕੱਢੇ, ਜਦੋਂ ਤੇ 104 ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕੀਤੀਆਂ ਨੇ, ਵਿੱਚ ਲਗਾਤਾਰ ਜਦੋਂ ਦਾ ਪਾਰਟੀ ਪੈਦਾ ਹੋਈ ਉਦੋਂ ਦੇ ਅਸੀਂ ਵਿੱਚ ਤੁਰੇ ਫਿਰਦੇ। ਇਹ ਤੇ ਆਪਣੀਆਂ ਕੋਈ ਇੰਡਸਟਰੀਆਂ 'ਚ ਕੰਮ ਕਰਦੇ ਹੋਣਗੇ, ਕੋਈ ਕਾਰੋਬਾਰ ਕਰਦੇ ਹੋਣਗੇ, ਇਸ ਤੇ ਬਿਲਕੁਲ ਹੀ ਸਾਰਾ ਦਿਨ 24 ਘੰਟੇ ਪੰਥ ਲਈ ਸਮਰਪਿਤ ਹੈ।
बहुत शुक्रिया। तो Bibi Jagir Kaur हमसे बात कर रहे थे और ये आरोप लगा रहे हैं कि कार्रवाई बेशक इस आरोप में की गई है कि पार्टी की गतिविधियों के खिलाफ ये नेता जा रहे थे, लेकिन इन्होंने आरोप लगाया है कि पार्टी के खिलाफ गतिविधियां जो हैं दूसरी ओर से की जा रही हैं। कैमरामैन अमित वालिया के साथ कुलवीर दीवान, INDIA NEWS.